ਪਿਆਰੀ ਜਿਹੀ ਗੱਲ ਸਾਡੇ ਹਿਰਦੇ 'ਚ ਵਸਾਉਣ ਵਾਸਤੇ ਸਮਝਾਈ ਹੈ ਕਿ ਜਦੋਂ ਵੀ ਤੈਨੂੰ ਕੋਈ ਲੋੜ ਪੈਂਦੀ ਹੈ, ਕੋਈ ਜੀ ਵਸਤੂ ਚਾਹੀਦੀ ਹੈ, ਤਾਂ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਰਦਾਸ ਕਰੀਂ। ਸਾਰੀਆਂ ਦੀਆਂ ਸਾਰੀਆਂ ਦਾਤਾਂ ਦੇਣ ਵਾਲਾ ਅਕਾਲ ਪੁਰਖ ਵਾਹਿਗੁਰੂ ਆਪ ਹੈ। ਇਸ ਭਾਰਤ ਦੇ ਅੰਦਰ ਪੁਜਾਰੀਵਾਦ ਨੇ ਅੱਡੋ ਅੱਡ ਦੇਵੀ ਦੇਵਤੇ ਵੱਖਰੀਆਂ ਵੱਖਰੀਆਂ ਦਾਤਾਂ ਦੇਣ ਵਾਲੇ ਬਣਾ ਕੇ ਉਹਨਾਂ ਦੀ ਪੂਜਾ ਦੇ ਵਿੱਚ ਲੋਕਾਂ ਨੂੰ ਲਾ ਦਿੱਤਾ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਉਹਨਾਂ ਸਾਰੀਆਂ ਲਕੀਰਾਂ ਤੋਂ ਵੱਡੀ ਲਕੀਰ ਖਿੱਚ ਕੇ ਸਾਨੂੰ ਇਹ ਗੱਲ ਸਮਝਾਈ ਹੈ, ਇੱਛਾ ਪੂਰਕ ਸਰਬ ਸੁਖ ਦਾਤਾ ਹਰ। ਪਾਤਸ਼ਾਹ ਜੀ ਕਹਿੰਦੇ, ਭਾਈ, ਤੇਰੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦਾਤਾ ਹੈ। ਜੇ ਤੂੰ ਉਹਨੂੰ ਸੇਵੇਂਗਾ, ਉਹਨੂੰ ਯਾਦ ਕਰੇਂਗਾ, ਤੇ ਤੈਨੂੰ ਅਲੱਗ-ਅਲੱਗ ਚੀਜ਼ ਮੰਗਣ ਦੀ ਲੋੜ ਨਹੀਂ ਪੈਣੀ। ਜਿਵੇਂ ਆਪਾਂ ਦੇਖਦੇ ਨਾ ਸ਼ਹਿਰਾਂ ਦੇ ਵਿੱਚ ਜਾਂ ਵਿਦੇਸ਼ਾਂ ਦੇ ਵਿੱਚ ਸ਼ੋਅਰੂਮ ਨੇ ਜਿਹੜੇ, ਉਹ ਬਹੁਤ ਵੱਡੇ ਵੱਡੇ ਨੇ ਤੇ ਇੱਕ ਵਾਰ ਅੰਦਰ ਆਪਾਂ ਗਏ ਤੇ ਸਾਰੀਆਂ ਚੀਜ਼ਾਂ ਉੱਥੋਂ ਹੀ ਮਿਲੀ ਜਾਂਦੀਆਂ ਨੇ। ਕਿਸੇ ਹੋਰ ਵੱਖਰੀ ਵੱਖਰੀ ਦੁਕਾਨ ਤੇ ਜਾਣ ਦੀ ਲੋੜ ਨਹੀਂ ਪੈਂਦੀ। ਆਪਣੇ ਛੋਟੇ ਸ਼ਹਿਰਾਂ ਦੇ ਵਿੱਚ ਅੱਡੋ ਅੱਡ ਚੀਜ਼ਾਂ ਖਰੀਦਣ ਵਾਸਤੇ ਅਲੱਗ-ਅਲੱਗ ਦੁਕਾਨ ਤੇ ਜਾਣਾ ਪੈਂਦਾ। ਬਸ ਇੱਦਾਂ ਹੀ ਜਿਹੜੇ ਦੇਵੀ ਦੇਵਤੇ ਜਾਂ ਸਾਡੇ ਬਣਾਏ ਆਪਣੇ ਸ਼ਹੀਦ ਜਾਂ ਪੀਰਖਾਨੇ ਨੇ, ਹੋਰ ਲੋਕ ਨੇ ਜਿਹੜੇ ਧਰਮ ਦੇ ਨਾਂ ਤੇ ਦੁਕਾਨਾਂ ਚਲਾ ਰਹੇ ਨੇ, ਜਿਹੜੇ ਕਹਿੰਦੇ ਨੇ ਸਾਡੇ ਕੋਲੇ ਆਓ, ਅਸੀਂ ਤੁਹਾਨੂੰ ਪੂਰੀਆਂ ਦਾਤਾਂ ਦੇਵਾਂਗੇ, ਉਹ ਇੱਕ ਇੱਕ ਦੋ ਦੋ ਚੀਜ਼ਾਂ ਦੇ ਸਕਦੇ ਨੇ, ਸਾਰੀਆਂ ਨਹੀਂ ਦੇ ਸਕਦੇ। ਤੇ ਜੇ ਕੁਝ ਦੇਣਗੇ, ਉਹਨਾਂ ਨੇ ਅਰਦਾਸ ਕੀਤੀ ਹੈ ਜਾਂ ਉਹਨਾਂ ਨੇ ਸਿੱਧੀ ਕੋਈ ਚੀਜ਼ ਦਿੱਤੀ ਹੈ ਤੇ ਉਹਦੇ ਉੱਤੇ ਮੋਹਰ ਆਪਣੀ ਲਾ ਲੈਣਗੇ ਕਿ ਮੇਰੇ ਕਰਕੇ ਇਹ ਤੈਨੂੰ ਮਿਲੀ ਹੈ। ਜਿੱਦਾਂ ਹਮਜ਼ਾ ਗੌਸ ਨੇ ਕੀਤਾ ਸੀ। ਹਮਜ਼ਾ ਗੌਸ ਬੜਾ ਤਗੜਾ ਪੀਰ ਹੋਇਆ ਹੈ। ਮੁਸਲਮਾਨਾਂ 'ਚ ਪੀਰ ਉਹਨੂੰ ਕਿਹਾ ਜਾਂਦਾ ਸੀ ਜਿਹੜਾ ਬਹੁਤ ਗੁਣੀ ਗਿਆਨੀ ਹੁੰਦਾ ਸੀ, ਜਿਹਨੇ ਬਹੁਤ ਧਾਰਮਿਕ ਲਿਟਰੇਚਰ ਪੜ੍ਹਿਆ ਏ, ਕੁਰਾਨ ਸ਼ਰੀਫ ਤੇ ਆਇਤਾਂ ਨੂੰ ਪੜ੍ਹਿਆ ਏ, ਸਮਝਿਆ ਏ, ਤੇ ਉਹਨੂੰ ਲੋਕ ਪੀਰ ਕਹਿੰਦੇ ਸਨ। ਤੇ ਸਭ ਤੋਂ ਵੱਡੇ ਨੂੰ ਉੱਚ ਦਾ ਪੀਰ, ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਗਨੀ ਖਾਂ ਤੇ ਨਬੀ ਖਾਨ ਉੱਚ ਦਾ ਪੀਰ ਬਣਾ ਕੇ ਲੈ ਕੇ ਗਏ ਸਨ, ਇਹ ਪੀਰਾਂ ਦਾ ਵੀ ਪੀਰ, ਸਾਰਿਆਂ ਤੋਂ ਉੱਪਰ।
ਉੱਚਦਾ ਪੀਰ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਪਿਆਰਿਆ, ਤੈਨੂੰ ਅਲੱਗ-ਅਲੱਗ ਥਾਂ ਤੇ ਜਾਣ ਦੀ ਲੋੜ ਕੋਈ ਨਹੀਂ, ਤੇਰੀਆਂ ਇੱਛਾ ਇੱਕੋ ਦਾਤਾ ਪੂਰੀਆਂ ਕਰੇਗਾ। ਤੇ ਜੇ ਤੂੰ ਅਲੱਗ-ਅਲੱਗ ਜਾਏਗਾ, ਕੋਈ ਚੀਜ਼ ਮਿਲ ਵੀ ਗਈ ਤੇ ਉਹਨਾਂ ਨੇ ਮੋਹਰ ਆਪਦੀ ਲਾ ਲੈਣੀ ਹੈ, ਫਿਰ ਦੂਸਰੀ ਮੰਗਣ ਜਾਏਗਾ ਤੇ ਤੈਨੂੰ ਜਲੀਲ ਵੀ ਕਰ ਦੇਣਗੇ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਭਾਈ ਗੁਰਦਾਸ ਜੀ ਨੇ ਆਪਣੀ 27 ਨੰਬਰ ਵਾਰ ਦੀ 15 ਨੰਬਰ ਪੌੜੀ 'ਚ ਕਹੀ ਹੈ। ਭਾਈ ਗੁਰਦਾਸ ਜੀ ਦੇ ਬੜੇ ਪਿਆਰੇ ਜਿਹੇ ਬਚਨ ਇਸ ਸ਼ਬਦ ਦੇ ਪ੍ਰਤੀ ਕਹਿਣ ਲੱਗੇ, ਦਾਤਾ ਉਹ ਨਾ ਮੰਗੀਐ ਫਿਰ ਮੰਗਣ ਜਾਈਐ। ਕਹਿੰਦੇ ਉਹ ਦਾਤਾ ਕਾਹਦਾ ਜਿਹਦੇ ਕੋਲੇ ਵਾਰ-ਵਾਰ ਮੰਗਣ ਜਾਣਾ ਪਵੇ, ਜਿਹਦੇ ਕੋਲੇ ਵਾਰ-ਵਾਰ ਜਾ ਕੇ ਬੇਨਤੀਆਂ ਰਜੋਈਆਂ ਕਰਨੀਆਂ ਪੈਣ ਕਿ ਪਾਤਸ਼ਾਹ ਅੱਜ ਖਾਣ ਦੀ ਵਸਤੂ ਦੇ ਦੇ, ਅੱਜ ਪੁੱਤਰ ਦੇ ਦੇ, ਅੱਜ ਧੀ ਦੇ ਦੇ, ਅੱਜ ਮੈਨੂੰ ਵਿਦੇਸ਼ ਦਾ ਵੀਜ਼ਾ ਦੇ ਦੇ, ਅੱਜ ਮੈਨੂੰ ਪੈਸਾ ਦੇ ਦੇ। ਕਹਿੰਦੇ ਉਹ ਕਾਹਦਾ ਦਾਤਾ ਜਿਹਤੋਂ ਵਾਰ-ਵਾਰ ਜਾ ਕੇ ਮੰਗੇ। ਉਸ ਦਾਤੇ ਦਾ ਕੋਈ ਲਾਭ ਨਹੀਂ। ਦਾਤਾ ਕਿਹੜਾ ਫਿਰ ਮੰਗਣਾ ਏ? ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੇ ਤੋਟ ਨ ਆਵਈ ਅਗੰਤ ਭਰੇ ਭੰਡਾਰ। ਪਾਤਸ਼ਾਹ ਜੀ ਕਹਿੰਦੇ ਉਹ ਦਾਤਾ ਇੱਕੋ ਹੀ ਹੈ ਜਿਹਦੇ ਭੰਡਾਰੇ ਭਰੇ ਪਏ ਨੇ। ਇੱਕ ਵਾਰ ਜਾ ਕੇ ਅਰਜ਼ੋਈ ਕਰ ਦਿੱਤੀ, ਬਸ ਉਹਨੇ ਸਾਡੀਆਂ ਇੱਛਾ ਪੂਰੀਆਂ ਕਰ ਦਿੱਤੀਆਂ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਭਾਗਾਂ ਵਾਲਿਓ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਦੋਂ ਤੇਰੀ ਅਰਦਾਸ, ਤੇਰੀ ਵੇਦਨਾ ਅੰਦਰੋਂ ਐ ਭਿੱਜੀ ਹੋਈ ਰੂਹ ਚੋਂ ਨਿਕਲੀ ਕਿ ਦਾਤਾ ਤੇਰੇ ਤੋਂ ਬਗੈਰ ਹੋਰ ਕੋਈ ਨਹੀਂ, ਚਿੱਤ ਆਵੇ ਉਸ ਪਾਰ ਬ੍ਰਹਮ, ਲੱਗੇ ਨਾ ਤੱਤੀ ਵਾਓ। ਜਦੋਂ ਆਹ ਕਹਾਣੀ ਬਣ ਗਈ ਨਾ, ਫੇਰ ਅਰਦਾਸ ਪੂਰੀ ਹੁੰਦੀ ਹੈ। ਜਿੰਨਾ ਚਿਰ ਉਹ ਕਹਾਣੀ ਨਹੀਂ ਬਣਦੀ, ਜਿੰਨਾ ਚਿਰ ਉਸ ਅਵਸਥਾ 'ਚ ਨਹੀਂ ਜਾਂਦੇ, ਤਦ ਤੱਕ ਤੇ ਅਸੀਂ ਇਹ ਸੋਚਦੇ ਹਾਂ ਵੀ ਕੋਈ ਨਾ ਕੋਈ ਮੇਰਾ ਤੇ ਦੋਸਤ ਮਿੱਤਰ ਮੇਰੀ ਇੱਛਾ ਪੂਰੀ ਕਰ ਦੇਗਾ, ਮੇਰਾ ਸਾਥ ਦੇਵੇਗਾ। ਜੋ ਗੁਰੂ ਅਰਜਨ ਸਾਹਿਬ ਜੀ ਨੇ ਸਮਝਾਇਆ ਹੈ ਨਾ ਕਿ ਜਦੋਂ ਮਨੁੱਖ ਦੇ ਉੱਪਰ ਕੋਈ ਵੱਡੀ ਮੁਸੀਬਤ ਆਉਂਦੀ ਹੈ, ਕੋਈ ਟੈਨਸ਼ਨ ਆਉਂਦੀ ਹੈ, ਉਹਨਾਂ ਟੈਨਸ਼ਨਾਂ ਦੇ ਵੇਲੇ ਅਲੱਗ-ਅਲੱਗ ਲੋਕਾਂ ਨੂੰ ਆਵਾਜ਼ ਮਾਰਦਾ ਹੈ। ਜਾ ਕੋ ਮੁਸ਼ਕਲ ਅਤ ਬਣੇ, ਢੋਈ ਕੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੇ ਆਸਰਾ, ਚੂਕੇ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ, ਲੱਗੇ ਨਾ ਤੱਤੀ ਵਾਓ। ਪਾਤਸ਼ਾਹ ਕਹਿੰਦੇ ਪਹਿਲਾਂ ਆ ਕਿਸੇ ਨਾ ਕਿਸੇ ਦੇ ਆਸਰੇ ਸੀ, ਪਰ ਜਦੋਂ ਸਾਰੇ ਆਸਰੇ ਜਵਾਬ ਦੇ ਗਏ, ਛੱਡ ਗਏ, ਸਾਥ ਨਹੀਂ ਦਿੱਤਾ, ਫਿਰ ਇੱਕੋ ਆਸਰਾ ਬਚਿਆ, ਉਹ ਹੈ ਦਾਤਾ ਅਕਾਲ ਪੁਰਖ ਵਾਹਿਗੁਰੂ। ਉਹ ਕਿਸੇ ਨੂੰ ਨਿਰਾਸ਼ਾ ਨਹੀਂ ਕਰਦਾ।
ਉਹ ਸਾਰਿਆਂ ਦੀਆਂ ਝੋਲੀਆਂ ਭਰੀ ਜਾਂਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਗੁਰਦਾਸ ਜੀ ਨੇ ਇਹ ਬਚਨ ਕਹੇ, ਦਾਤਾ ਉਹ ਨਾ ਮੰਗੀਐ ਫਿਰ ਮੰਗਣ ਜਾਈਐ। ਕਹਿੰਦੇ ਉਹ ਕਾਹਦਾ ਦਾਤਾ ਜਿਹਤੋਂ ਵਾਰ-ਵਾਰ ਮੰਗਣ ਜਾਣਾ। ਹੋਛਾ ਸ਼ਾਹ ਨ ਕੀਜਈ ਫਿਰ ਪਛੋਤਾਈਐ। ਸ਼ਾਹ ਇੱਕ ਸੰਸਾਰੀ ਸ਼ਾਹ ਵਾ, ਜਿਹਦੇ ਕੋਲੇ ਪੈਸੇ ਨੇ, ਜਿਹਦੇ ਕੋਲੇ ਤਾਕਤ ਹੈ। ਲੋਕ ਉਹਨਾਂ ਦੇ ਕੋਲੇ ਜਾਂਦੇ ਨੇ, ਪੈਸੇ ਵਿਆਜੂ ਲੈਂਦੇ ਹੁੰਦੇ ਸੀ ਪਹਿਲਾਂ ਵੀ, ਅੱਜ ਵੀ ਲੈਂਦੇ ਨੇ ਲੋਕ। ਹੁਣ ਪੈਸੇ ਵਿਆਜੂ ਦੇਣ ਵਾਲਾ ਜਿਹੜਾ ਮਨੁੱਖ ਹੈ, ਉਹ ਬਣ ਗਿਆ ਦਾਤਾ। ਉਹ ਕਹਿੰਦਾ ਮੇਰੇ ਕੋਲੇ ਬੜਾ ਕੁਝ ਹੈ, ਸ਼ਾਹ ਬਣ ਗਿਆ ਸ਼ਾਹ। ਹੁਣ ਕਿਸੇ ਨੇ ਜਾ ਕੇ ਉਹਦੇ ਤੋਂ ਪੈਸੇ ਉਧਾਰੇ ਲੈ ਲਏ ਜਾਂ ਵਿਆਜੂ ਲੈ ਲਏ, ਉਹ ਮੋੜ ਨਹੀਂ ਪਾਇਆ। ਉਹ ਇੰਨਾ ਹੋਸ਼ਾ ਏ, ਉਹ ਜਦੋਂ 10 ਬੰਦਿਆਂ 'ਚ ਖੜਾ ਹੁੰਦਾ ਹੈ ਨਾ ਪੈਸੇ ਦੇਣ ਵਾਲਾ, ਉਹ ਉੱਥੇ ਜਾ ਕੇ ਕਹਿੰਦਾ, ਉਹ ਪੈਸੇ ਕਦੋਂ ਦੇਗਾ, ਇੰਨਾ ਚਿਰ ਹੋ ਗਿਆ, ਪੈਸੇ ਕਿਉਂ ਨਹੀਂ ਮੋੜ ਰਿਹਾ? ਭਾਈ ਗੁਰਦਾਸ ਜੀ ਕਹਿੰਦੇ ਇਹੋ ਜਿਹਾ ਹੋਛਾ ਸ਼ਾਹ ਜਿਹਦੇ ਕੋਲੇ ਸਿਦਕ ਹੈ ਨਹੀਂ, ਜਿਹੜਾ ਦੁਨੀਆ ਦੇ ਵਿੱਚ ਖੜੇ ਨੂੰ ਬੇਇੱਜ਼ਤ ਕਰ ਦਵੇ, ਉਹੋ ਜਿਹੇ ਸ਼ਾਹ ਦੀ ਸਾਨੂੰ ਲੋੜ ਨਹੀਂ। ਹੋਛਾ ਸ਼ਾਹ ਨ ਕੀਜਈ ਫਿਰ ਪਛੋਤਾਈਏ। ਕਹਿੰਦੇ ਇਹ ਜਿਹੜਾ ਸ਼ਾਹ ਏ, ਇਹ ਪਛਤਾਵੇ ਦੇ ਵਿੱਚ ਪਾ ਦਿੰਦਾ ਏ। ਪਰ ਇੱਕ ਸਭ ਤੋਂ ਵੱਡਾ ਸ਼ਾਹ ਹੈ, ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹ। ਕਹਿੰਦੇ ਇੱਕ ਸਾਰਿਆਂ ਤੋਂ ਵੱਡਾ ਦਾਤਾ ਏ, ਉਹ ਸ਼ਾਹ ਏ, ਸ਼ਾਹਾਂ ਦਾ ਵੀ ਸ਼ਾਹ ਏ। ਦੁਨੀਆ ਦੇ ਸ਼ਾਹ ਕੋਲੇ ਬੈਠੇ ਹੋਏ ਨੂੰ ਕਿਸੇ ਨੇ ਵੇਖ ਲਿਆ ਨਾ, ਜਿੱਦਾਂ ਕੋਈ ਦੁਕਾਨ ਤੇ ਚਲਾ ਗਿਆ, ਉਹਦੇ ਕੋਲ ਬੈਠਾ ਏ ਤੇ ਕਿਸੇ ਨੇ ਵੇਖ ਲਿਆ ਤੇ ਉਸੇ ਵੇਲੇ ਝੱਟ ਕਹਿੰਦੇ, ਅੱਜ ਫਲਾਨਾ ਕਰਜ਼ਾ ਲੈਣ ਗਿਆ ਜੇ, ਅੱਜ ਫਲਾਨਾ ਪੈਸੇ ਲੈਣ ਗਿਆ ਜੇ ਵਿਆਜੀ, ਇਹ ਤੋਂ ਪੈਸੇ ਮੁੱਕ ਗਏ ਜੇ। ਉਹ ਸ਼ਾਹ ਦੇ ਕੋਲੇ ਬੈਠਿਆਂ ਸਾਡੀ ਬੇਇੱਜ਼ਤੀ ਹੁੰਦੀ ਏ। ਤੇ ਜਿਹੜਾ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਪਾਤਸ਼ਾਹ ਕਹਿੰਦੇ ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ। ਕਹਿੰਦੇ ਏਡਾ ਵੱਡਾ ਦਾਤਾ ਅਕਾਲ ਪੁਰਖ, ਜਿਹਦੇ ਕੋਲੇ ਬੈਠ ਕੇ ਸੋਭਾ ਮਿਲਦੀ ਹੈ, ਚੜ੍ਹਦੀ ਕਲਾ ਮਿਲਦੀ ਹੈ। ਹੁਣ ਇਹ ਸਾਡੀ ਭਾਗਾਂ ਵਾਲਿਓ ਮਰਜ਼ੀ ਹੈ, ਅਸੀਂ ਉਸ ਵੱਡੇ ਸ਼ਾਹ ਦੇ ਕੋਲੇ ਬਹਿ ਕੇ ਆਪਣੀ ਸੋਭਾ ਵਧਾਉਣੀ ਹੈ ਜਾਂ ਦੁਨੀਆ ਦੇ ਸ਼ਾਹਾਂ ਕੋਲੇ ਬਹਿ ਕੇ ਆਪਣੀ ਸੋਭਾ ਘਟਾਉਣੀ ਹੈ। ਵੱਡੇ ਦਾਤੇ ਦੇ ਕੋਲੇ ਬਹਿ ਕੇ ਸੋਭਾ ਵਧਦੀ ਹੈ, ਇੱਕ ਅਕਾਲ ਪੁਰਖ ਦੇ ਕੋਲੇ ਬਹਿ ਕੇ।
ਆ ਦੁਨੀਆ ਦੇ ਰਾਜਿਆਂ ਰੂਜਿਆਂ ਦੇ ਕੋਲੇ ਬਹਿ ਕੇ ਏਡੀ ਸੋਭਾ ਨਹੀਂ ਬਣਦੀ। ਚਾਹੇ ਵੱਖਰੀ ਗੱਲ ਹੈ, ਜਦੋਂ ਕੋਈ ਪਾਵਰ 'ਚ ਹੁੰਦਾ ਏ, ਅਸੀਂ ਸਾਰੇ ਜਾਣੇ ਫੋਟੋਆਂ ਖਿਚਾ ਲੈਂਦੇ ਆ ਕਿ ਫਲਾਨਾ ਮੰਤਰੀ ਹੈ, ਫਲਾਨਾ ਮੁੱਖ ਮੰਤਰੀ ਹੈ, ਸਾਡੇ ਘਰ ਆਇਆ ਜਾਂ ਅਸੀਂ ਇਹਦੇ ਕੋਲੇ ਗਏ। ਉਹ ਤਾਂ ਥੋੜ੍ਹਾ ਚਿਰ ਵਾਸਤੇ ਹੈ, 5 ਸਾਲ ਦੀ ਖੇਡ ਹੈ। ਪਰ ਜਿਹੜਾ ਸਭ ਤੋਂ ਵੱਡਾ ਰਾਜਾ ਏ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ ਵਾਲੀ ਗੱਲ ਏ, ਤੇ ਰਾਜੇ ਥੋੜ੍ਹੇ ਚਿਰ ਵਾਸਤੇ ਨੇ। ਜਿਹੜਾ ਰਾਜਾ ਉਹ ਅਕਾਲ ਪੁਰਖ ਹੈ, ਉਹ ਸਦੀਵੀ ਰਹਿਣ ਵਾਲਾ ਹੈ, ਤੇ ਜਿਹੜਾ ਉਹਦੇ ਨਾਲ ਜੁੜ ਗਿਆ ਉਹਨੂੰ ਇਹਨਾਂ ਰਾਜਿਆਂ ਦੀ ਵੀ ਕੋਈ ਪਰਵਾਹ ਨਹੀਂ ਹੁੰਦੀ। ਉਹ ਐ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਜਿਵੇਂ ਕਹਿੰਦੇ ਨਾ, ਕੋਈ ਰਾਜਾ ਲੰਘਿਆ ਜਾ ਰਿਹਾ ਸੀ ਤੇ ਫਕੀਰ ਨੂੰ ਵੇਖਿਆ ਉਹਨੇ, ਫਕੀਰ ਇੱਦਾਂ ਧੁੱਪੇ ਬੈਠਾ ਹੈ। ਔਰ ਰਾਜੇ ਦੀ ਜਿਹੜੀ ਫਿਤਰਤ ਹੈ, ਉਹਨਾਂ ਨੂੰ ਲੋਕ ਸਲਾਮ ਕਰਦੇ ਨੇ, ਝੁਕਦੇ ਨੇ, ਉਹਨਾਂ ਦੇ ਅੱਗੇ ਕੋਈ ਅੱਖਾਂ 'ਚ ਅੱਖਾਂ ਪਾ ਕੇ ਨਹੀਂ ਖੜਦਾ ਜਦੋਂ ਉਹ ਲੰਘਦੇ ਸਨ। ਅੱਜ ਵੀ ਕਈ ਇੱਦਾਂ ਦੇ ਹੈਗੇ ਨੇ, ਜਦੋਂ ਲੰਘਦੇ ਨੇ ਲੋਕ ਐ ਹੱਥ ਜੋੜ ਕੇ ਖੜ੍ਹ ਜਾਂਦੇ ਨੇ। ਹੁਣ ਉਹ ਫਕੀਰ ਜਿਹੜਾ ਉਹ ਆਪਣੀ ਮਸਤੀ 'ਚ ਬੈਠਾ ਏ, ਉਹ ਨਾ ਉਹਨੇ ਰਾਜੇ ਨੂੰ ਵੇਖਿਆ ਨਾ ਉੱਠਿਆ। ਤੇ ਰਾਜੇ ਨੂੰ ਬੜਾ ਆਪਣੇ ਆਪ ਤੇ ਹੋਇਆ ਵੀ ਸਾਰਿਆਂ ਨੇ ਸਲਾਮ ਕੀਤੀ, ਆਹ ਇਕੱਲਾ ਬੈਠਾ, ਇਹਨੇ ਨਹੀਂ ਕੀਤੀ ਸਲਾਮ। ਉਹਨੇ ਆਪਣਾ ਸਿਪਾਹੀ ਭੇਜਿਆ। ਸਿਪਾਹੀ ਨੇ ਜਾ ਕੇ ਪੁੱਛਿਆ, ਰਾਜਾ ਲੰਘ ਰਿਹਾ, ਤੂੰ ਸਲਾਮ ਨਹੀਂ ਕੀਤੀ? ਕਹਿੰਦਾ, ਕਿਹੜਾ ਰਾਜਾ? ਸਿਪਾਹੀ ਬੜਾ ਹੈਰਾਨ ਹੋਇਆ ਵੀ ਇਹਨੂੰ ਰਾਜੇ ਦਾ ਨਹੀਂ ਪਤਾ, ਜਿਸ ਦੇਸ਼ 'ਚ ਇਹ ਰਹਿ ਰਿਹਾ ਹੈ, ਜਿਸ ਜਗ੍ਹਾ ਤੇ ਰਹਿ ਰਿਹਾ ਹੈ, ਉਸ ਰਾਜੇ ਦਾ ਨਹੀਂ ਪਤਾ ਇਹਨੂੰ। ਉਹਦੀ ਉਹਨੇ ਗੱਲ ਨਹੀਂ ਸੁਣੀ ਸਿਪਾਹੀ ਦੀ। ਫਿਰ ਰਾਜਾ ਆਪ ਗਿਆ ਉੱਥੇ। ਰਾਜਾ ਖੜ੍ਹ ਕੇ ਕਹਿੰਦਾ, ਏ ਫਕੀਰ, ਤੂੰ ਮੈਨੂੰ ਸਲਾਮ ਕਿਉਂ ਨਹੀਂ ਕੀਤੀ? ਮੈਂ ਰਾਜਾ ਇੱਥੋਂ ਦਾ, ਮੈਂ ਤੈਨੂੰ ਦਾਤਾਂ ਦੇਣ ਵਾਲਾ। ਤੇ ਫਕੀਰ ਅੱਗਿਓਂ ਹੱਸ ਕੇ ਕਹਿੰਦਾ, ਕਿਹੜੀਆਂ ਦਾਤਾਂ ਦੇਣ ਵਾਲਾ? ਆਹ ਜਿਹੜੀ ਧੁੱਪ ਆਉਂਦੀ ਪਈ ਸੀ, ਤੇਰੇ ਅੱਗੇ ਖੜ੍ਹਨ ਕਰਕੇ ਉਹ ਧੁੱਪ ਵੀ ਰੁਕ ਗਈ। ਤੂੰ ਪਾਸੇ ਹੋ, ਦਾਤਾ ਇੱਕ ਉੱਪਰਲਾ ਹੈ ਅਕਾਲ ਪੁਰਖ ਵਾਹਿਗੁਰੂ। ਤੂੰ ਦਾਤਾਂ ਨਹੀਂ ਦੇ ਰਿਹਾ, ਉਹਨੇ ਤੈਨੂੰ ਦਾਤਾਂ ਦੇ ਕੇ ਇੱਕ ਤੈਨੂੰ ਡਿਊਟੀ ਦਿੱਤੀ ਹੈ, ਤੂੰ ਆਪਣੀ ਡਿਊਟੀ ਨਿਭਾ ਰਿਹਾ ਹੈ, ਪਰ ਤੂੰ ਹਉਮੈ ਦੇ ਵਿੱਚ ਆ ਕੇ ਦੂਜਿਆਂ ਤੇ ਟੌਰ ਪਾਈ ਜਾਣਾ, ਦੂਜਿਆਂ ਨੂੰ ਪਰੇਸ਼ਾਨ ਕਰੀ ਜਾਣਾ ਹੈ। ਤੂੰ ਸਦੀਵੀ ਰਾਜਾ ਨਹੀਂ ਹੈ, ਤੂੰ ਥੋੜ੍ਹੇ ਚਿਰ ਵਾਸਤੇ ਰਾਜਾ ਹੈ। ਪਤਾ ਨਹੀਂ ਕਿਹਨੇ ਤੇਰੇ ਤੇ ਹਮਲਾ ਕਰਕੇ ਤੇਰਾ ਰਾਜ ਖੋਹ ਲੈਣਾ, ਤੈਨੂੰ ਕੈਦ ਕਰ ਦੇਣਾ, ਤੇਰੀ ਮੌਤ ਹੋ ਜਾਣੀ। ਦਾਤਾ ਇੱਕ ਹੀ ਹੈ ਭਲਿਆ, ਜਿਹੜਾ ਮੈਨੂੰ ਵੀ ਦਾਤ ਦਿੰਦਾ ਹੈ ਤੇ ਤੈਨੂੰ ਵੀ ਦਾਤ ਦਿੰਦਾ ਹੈ। ਮੈਨੂੰ ਉਹਨੇ ਆ ਫਕੀਰੀ ਦੀ ਡਿਊਟੀ ਦੇ ਦਿੱਤੀ, ਤੈਨੂੰ ਉਹਨੇ ਅਮੀਰੀ ਦੀ ਡਿਊਟੀ ਦੇ ਦਿੱਤੀ, ਰਾਜਾ ਬਣਾ ਦਿੱਤਾ। ਹੰਕਾਰ ਕਿਸ ਗੱਲ ਦਾ?
ਰਾਜੇ ਨੂੰ ਅਨੁਭਵ ਹੋਇਆ, ਸਮਝ ਲੱਗੀ ਕਿ ਵਾਕਈ ਹੀ ਇਹ ਫਕੀਰ ਉਸ ਪਰਮਾਤਮਾ ਨਾਲ ਜੁੜਿਆ ਹੋਇਆ ਹੈ, ਉਹਦੀਆਂ ਗੱਲਾਂ ਕਰਨ ਵਾਲਾ ਹੈ। ਉਹਨੇ ਕਿਹਾ, ਮੈਂ ਆਪਣੇ ਮਾਲਕ ਨੂੰ ਰੋਜ਼ ਸਿਜਦਾ ਕਰਦਾ ਹਾਂ, ਉਹਦੇ ਤੋਂ ਵੱਡਾ ਕੋਈ ਮਾਲਕ ਨਹੀਂ ਹੈ। ਦੁਨੀਆ ਦੇ ਸ਼ਾਹ ਹੋਛੇ ਹੁੰਦੇ ਨੇ, ਰਾਜੇ ਹੋਣ ਚਾਹੇ ਮੰਤਰੀ ਸੰਤਰੀ ਹੋਣ, ਇਹ ਹੋਛੇ ਹੁੰਦੇ ਨੇ, ਇਹ ਕੰਨਾਂ ਦੇ ਕੱਚੇ ਹੁੰਦੇ ਨੇ। ਇਹਨਾਂ ਦੇ ਕੰਨ ਦੇ ਵਿੱਚ ਕੋਈ ਚੁਗਲੀ ਕਰ ਜਾਵੇ, ਇਹ ਆਪਣੇ ਦੋਸਤਾਂ ਨੂੰ ਵੀ ਮਾਰਨ ਲੱਗਿਆਂ ਲਿਹਾਜ਼ ਨਹੀਂ ਕਰਦੇ। ਇਸੇ ਕਰਕੇ ਭਾਈ ਗੁਰਦਾਸ ਜੀ ਕਹਿੰਦੇ, ਹੋਛਾ ਸਾਹ ਨ ਕੀਜਈ ਫਿਰ ਪਛੋਤਾਈਏ। ਕਹਿੰਦੇ ਹੋਛਾ ਸਾਹ ਕਦੇ ਨਹੀਂ ਕਰੇ ਨਾ। ਥੋੜੇ ਛੋਟੇ ਦਿਲ ਵਾਲੇ ਨੂੰ ਕਦੇ ਆਪਣੇ ਕੋਲੇ ਨਾ ਲਿਆਓ, ਕਦੇ ਉਹਦੇ ਤੋਂ ਕੋਈ ਪੈਸਾ, ਕੋਈ ਚੀਜ਼ ਨਾ ਲਓ, ਉਹ ਤੁਹਾਨੂੰ ਬੇਇੱਜ਼ਤ ਕਰ ਦੇਗਾ। ਸਾਹਿਬ ਉਹ ਨਾ ਸੇਵੀਐ, ਜਮ ਡੰਡ ਸਹਾਈਐ। ਕਹਿੰਦੇ ਉਹ ਕਾਹਦਾ ਮਾਲਕ ਜਿਹਦੀ ਸੇਵਾ ਕਰਕੇ ਵੀ ਜਮਾਂ ਦਾ ਡਰ ਨਾ ਮੁੱਕ ਸਕੇ। ਉਹ ਕਿਹੜੀ ਚੀਜ਼ ਜਿਹਨੂੰ ਅਸੀਂ ਸੇਵ ਸੇਵ ਕੇ ਇਸ ਡਰ ਦੇ ਵਿੱਚੋਂ ਨਹੀਂ ਨਿਕਲੇ, ਤੇ ਉਹ ਕਿਹੜੀ ਹੈ ਜਿਹਨੂੰ ਸੇਵ ਕੇ ਇਸ ਡਰ ਚੋਂ ਨਿਕਲੀਦਾ ਹੈ? ਪਾਤਸ਼ਾਹ ਕਹਿੰਦੇ ਨੇ, ਜਿਨ੍ਹਾਂ ਨਿਰਭਉ ਨੂੰ ਜੇ ਸੇਵ ਲਿਆ ਨਾ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ੍ਹਾਂ ਨੇ ਨਿਰਭਉ ਪ੍ਰਮਾਤਮਾ ਨੂੰ ਯਾਦ ਕਰ ਲਿਆ, ਉਹਨਾਂ ਦੇ ਅੰਦਰੋਂ ਡਰ ਨਿਕਲ ਜਾਂਦਾ ਏ, ਮੌਤ ਦਾ ਡਰ ਨਿਕਲ ਜਾਂਦਾ ਏ, ਉਹਨਾਂ ਨੂੰ ਪਰਵਾਹ ਕੋਈ ਨਹੀਂ। ਉਹ ਅਸਲੀ ਦਾਤਾ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਹਿਬ ਹੈ, ਜਿਹਦੀ ਸੇਵਾ ਕੀਤਿਆਂ ਡਰ ਨਿਕਲਦਾ ਏ। ਪਰ ਜਿਹੜੇ ਦੁਨੀਆ ਦੇ ਸਾਹਿਬ ਬਣੇ ਬੈਠੇ ਨੇ ਥਾਂ ਥਾਂ ਤੇ, ਅੱਜ ਕੱਲ੍ਹ ਤੇ ਵਾਹਵਾ ਹੀ ਰੌਲਾ ਚੱਲਦਾ ਪਿਆ ਏ। ਹਰ ਕੋਈ ਆਪਣੇ ਆਪ ਨੂੰ ਰੱਬ ਦੇ ਨਾਲ ਮਿਲਿਆ ਹੋਇਆ ਦੱਸਦਾ ਏ। ਕੋਈ ਡੇਰਾ ਖੋਲ੍ਹ ਕੇ ਬੈਠਾ ਹੈ ਤੇ ਕੋਈ ਚਰਚਾਂ ਖੋਲ੍ਹ ਕੇ ਬੈਠਾ ਏ, ਕੋਈ ਗੁਰਦੁਆਰਾ ਬਣਾ ਕੇ ਬੈਠਾ ਏ, ਕੋਈ ਮੰਦਰ ਬਣਾ ਕੇ ਬੈਠਾ ਏ, ਕੋਈ ਵੈਸੇ ਹੀ ਛਤਰੀ ਲਾ ਕੇ ਬੈਠਾ ਹੈ, ਕਹਿੰਦਾ ਮੇਰੇ ਕੋਲੋਂ ਹੱਥ ਦੀਆਂ ਰੇਖਾਵਾਂ ਦੇ ਬਾਰੇ ਪੁੱਛੋ, ਮੈਂ ਤੁਹਾਨੂੰ ਸੁੱਖ ਦੇਵਾਂਗਾ, ਤੁਹਾਨੂੰ ਅਮੀਰ ਬਣਾ ਦੇਵਾਂਗਾ। ਤੇ ਸਾਡੇ ਲੋਕ ਉਹਨਾਂ ਸੜਕਾਂ ਤੇ ਬੈਠੇ ਹੋਏ ਜਿਹੜੇ ਹੱਥ ਦੀਆਂ ਲਕੀਰਾਂ ਵੇਖਦੇ ਨੇ, ਉਹਨਾਂ ਦੇ ਕੋਲੇ ਖੜ੍ਹਦੇ ਨੇ, ਪਰ ਕਦੇ ਇਹ ਸਵਾਲ ਨਹੀਂ ਕਰਨਗੇ ਕਿ ਪੰਡਤ ਜੀ, ਜੇ ਤੁਸੀਂ ਸਾਡੀਆਂ ਲਕੀਰਾਂ ਵੇਖ ਕੇ ਸਾਨੂੰ ਅਮੀਰ ਕਰ ਸਕਦੇ ਜੇ, ਤੁਹਾਡੀਆਂ ਲਕੀਰਾਂ ਤੁਹਾਨੂੰ ਇਸ ਝੁੱਗੀ ਵਿੱਚ, ਇਸ ਛਤਰੀ ਦੇ ਥੱਲੇ ਕਿਉਂ ਬਿਠਾ ਕੇ ਬੈਠੀਆਂ ਨੇ? ਤੁਸੀਂ ਤਾਂ ਰੋਡ ਤੇ ਬੈਠੇ, ਸਾਈਡ ਤੇ ਬੈਠੇ, ਸਾਡੇ ਘਰਾਂ 'ਚ ਆਣ ਆਣ ਕੇ ਸਾਡੀਆਂ ਲਕੀਰਾਂ ਨੂੰ ਦੱਸ ਕੇ ਕਹਿੰਦੇ ਜੇ ਅਮੀਰ ਕਰ ਦਾਂਗਾ, ਤੂੰ ਆਪ ਕਿਉਂ ਨਹੀਂ ਹੋਇਆ? ਤੂੰ ਆਪਣੀਆਂ ਲਕੀਰਾਂ ਕਿਉਂ ਨਹੀਂ ਵੇਖੀਆਂ? ਉਹ ਅਮੀਰ ਹੋਈ ਜਾਂਦੇ ਨੇ ਵੈਸੇ ਸਾਡੇ ਵਰਗਿਆਂ ਨੂੰ ਲੁੱਟ ਕੇ। ਜਦੋਂ ਨਗਾਂ ਵਾਲੀ ਮੁੰਦਰੀ ਦੇ ਦਿੱਤੀ, ਕੁਝ ਹੋਰ ਚੀਜ਼ ਦੇ ਦਿੱਤੀ ਤੇ ਹਜ਼ਾਰਾਂ ਰੁਪਈਆ ਲੈ ਲੈਂਦੇ ਨੇ। ਪਰ ਜਿਹੜੇ ਸਾਡੇ ਵਰਗੇ ਲੋਕ ਨੇ, ਇਹ ਮੁੰਦਰੀਆਂ ਪਾ ਕੇ ਅਮੀਰ ਹੋਣਾ ਚਾਹੁੰਦੇ ਨੇ। ਇੱਦਾਂ ਅਮੀਰ ਹੋਇਆ ਜਾਂਦਾ? ਜਿਹੜਾ ਮੁੰਦਰੀਆਂ ਵੇਚ ਰਿਹਾ ਨਗਾਂ ਵਾਲੀਆਂ, ਉਹ ਤੇ ਅਰਬਪਤੀ ਹੁੰਦਾ।
ਜਿੱਦਣ ਇਹ ਸਮਝ ਆ ਗਈ, ਫਿਰ ਪਤਾ ਲੱਗੇਗਾ। ਇਹ ਸਮਝ ਗੁਰੂ ਗ੍ਰੰਥ ਸਾਹਿਬ ਨੇ ਦੇਣੀ ਹੈ। ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਹੋਰ ਕੋਈ ਐਸਾ ਨਹੀਂ ਜਿਹੜਾ ਸਾਨੂੰ ਸਮਝ ਦੇ ਸਕੇ। ਸਾਹਿਬੋ ਨਾ ਸੇਵੀਐ ਚਮ ਡੰਡ ਸਹਾਈਐ, ਹਉਮੈ ਰੋਗ ਨ ਕੱਟਈ ਉਹ ਵੈਦ ਨ ਲਾਈਐ। ਕਹਿੰਦੇ ਜਿਹੜਾ ਹਉਮੈ ਦੀ ਬਿਮਾਰੀ ਨਹੀਂ ਕੱਟ ਸਕਦਾ, ਉਸ ਡਾਕਟਰ ਦਾ ਸਾਨੂੰ ਕੀ ਫਾਇਦਾ? ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਵਸੇ ਇਕ ਠਾਏ ਵਾਲੀ ਅਵਸਥਾ ਏ। ਇਹਨਾਂ ਦਾ ਆਪਸ ਵਿੱਚ ਵਿਰੋਧ ਹੈ, ਨਾਮ ਤੇ ਹਉਮੈ ਨਹੀਂ ਵਸਦੀ। ਪਰ ਸਾਹਿਬ ਨੇ ਹਉਮੈ ਨੂੰ ਦੂਰ ਕਰਕੇ, ਕਬੀਰ ਆਈ ਮੁਝੇ ਪੈ ਅਨਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ। ਕਬੀਰ ਸਾਹਿਬ ਜੀ ਕਹਿੰਦੇ ਮੇਰੇ ਤੇ ਵੀ ਬੜੀ ਵਾਰ ਹਉਮੈ ਰੂਪ ਬਦਲ ਬਦਲ ਕੇ ਆਈ, ਪਰ ਮੇਰੇ ਗੁਰੂ ਨੇ ਮੈਨੂੰ ਰੱਖ ਲਿਆ, ਉਹਨੂੰ ਉਪਦੇਸ਼ ਦੇ ਕੇ ਤੋਰ ਦਿੱਤਾ, ਉਹਨੂੰ ਅਗਾਹ ਤੋਰ ਦਿੱਤਾ। ਤੇ ਜਿਨ੍ਹਾਂ ਨੇ ਬਾਣੀ ਨੂੰ ਪੜ੍ਹ ਲਿਆ, ਬਾਣੀ ਉਹਨਾਂ ਦੇ ਅੰਦਰੋਂ ਹਉਮੈ ਕੱਢਦੀ ਹੈ। ਤੇ ਜਦੋਂ ਹਉਮੈ ਨਿਕਲ ਗਈ, ਫਿਰ ਸੰਤੋਖ ਆ ਗਿਆ, ਧੀਰਜ ਆ ਗਿਆ, ਧਰਮ ਆ ਗਿਆ, ਫਿਰ ਮਨੁੱਖ ਸਥਿਰਤਾ ਦੇ ਵਿੱਚ ਆ ਜਾਂਦਾ ਏ। ਤੇ ਭਾਈ ਗੁਰਦਾਸ ਜੀ ਕਹਿੰਦੇ ਜਿਹੜਾ ਹਉਮੈ ਨਹੀਂ ਕੱਢ ਸਕਦਾ, ਉਹ ਵੈਦ ਕਾਹਦੇ ਵਾਸਤੇ, ਉਹ ਡਾਕਟਰ ਕਾਹਦਾ ਜਿਹੜਾ ਇਸ ਬਿਮਾਰੀ ਨੂੰ ਨਹੀਂ ਕੱਟ ਸਕਦਾ। ਇਸੇ ਕਰਕੇ ਬਾਣੀ 'ਚ ਕਿਹਾ ਗਿਆ ਵੀ ਮੇਰਾ ਵੈਦ ਗੁਰੂ ਗੋਵਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਮੇਰਾ ਵੈਦ ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਹੈ, ਮੈਂ ਉਹਦੇ ਤੋਂ ਬਗੈਰ ਹੋਰ ਕਿਸੇ ਨੂੰ ਨਹੀਂ ਜਾਣਦਾ, ਉਹਦੇ ਅੱਗੇ ਸਜਦਾ ਕਰਦਾ ਹਾਂ। ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅਨੁਸਾਰ ਲਿਖੀ ਗਈ ਸਤਿਗੁਰੂ ਦੀ ਬਾਣੀ ਨੂੰ ਮੈਂ ਪੜ੍ਹ ਕੇ ਜੀਵਨ ਦਾ ਆਧਾਰ ਬਣਾਉਣਾ ਹਾਂ। ਇਸ ਕਰਕੇ ਮੈਨੂੰ ਹੋਰ ਦੀ ਲੋੜ ਨਹੀਂ। ਹਉਮੈ ਰੋਗ ਨ ਕੱਟਈ ਉਹ ਵੈਦ ਨਾ ਲਾਈਏ। ਕਹਿੰਦੇ ਉਸ ਵੈਦ ਦਾ ਕੀ ਫਾਇਦਾ ਜਿਹੜਾ ਹਉਮੈ ਦਾ ਰੋਗ ਨਹੀਂ ਕੱਟ ਸਕਦਾ। ਦੁਰਮਤ ਮੈਲ ਨਾ ਉਤਰੇ। ਕਹਿੰਦੇ ਜੇ ਭੈੜੀ ਮੱਤ ਸਾਫ਼ ਨਹੀਂ ਹੋਈ, ਕਿਉਂ ਤੀਰਥ ਨਹਾਈਏ, ਫਿਰ ਤੀਰਥਾਂ ਤੇ ਨਹਾਉਣ ਦੀ ਕੀ ਲੋੜ ਹੈ? ਅੱਜ ਲੋਕ ਤੀਰਥਾਂ ਤੇ ਜਾਂਦੇ ਨੇ ਤੇ ਹੋਰ ਮੈਲ ਚੁੱਕ ਕੇ ਲੈ ਆਉਂਦੇ ਨੇ, ਹਉਮੈ ਹੰਕਾਰ ਦੇ ਨਾਲ ਭਰ ਜਾਂਦੇ ਨੇ। ਮੈਂ ਫਲਾਣੇ ਥਾਂ ਤੇ ਇੰਨੀ ਵਾਰ ਗਿਆ, ਮੈਂ ਫਲਾਣੇ ਥਾਂ ਤੇ ਹਰ ਸਾਲ ਜਾਂਦਾ, ਮੇਰੀ ਬੜੀ ਸ਼ਰਧਾ। ਇੱਦਾਂ ਦੀਆਂ ਗੱਲਾਂ ਕਰਨ ਵਾਲੇ ਜਾਂ ਉਹਨਾਂ ਨੂੰ ਹੋਰ ਲੋਕ ਇਹ ਕਹਿ ਦਿੰਦੇ ਨੇ, ਬੱਲੇ ਬੱਲੇ ਤੇਰੀ ਬੜੀ ਭਾਵਨਾ, ਤੇਰੀ ਬੜੀ ਸ਼ਰਧਾ, ਤੂੰ ਬੜਾ ਗੁਰੂ ਦੇ ਲਾਗੇ ਹੈ। ਨਹੀਂ ਪਿਆਰਿਆ, ਜੇ ਹਉਮੈ ਨਹੀਂ ਨਾ, ਦੁਰਮਤ ਭੈੜੀ ਮੱਤ ਨਹੀਂ ਨਾ ਸਾਫ਼ ਹੋਈ, ਜਿੱਥੇ ਮਰਜ਼ੀ ਨਹਾਈ ਜਾ, ਚਾਹੇ ਹੇਮਕੁੰਡ ਜਾ ਕੇ ਉੱਥੇ ਬਰਫ਼ ਦੇ ਸਰੋਵਰ 'ਚ ਨਹਾ ਕੇ ਆ ਜਾ, ਤਾਂ ਵੀ ਤੇਰਾ ਮਨ ਸਾਫ਼ ਨਹੀਂ ਹੋਣਾ ਜੇ ਅੰਦਰੋਂ ਦੁਰਮਤ ਨਹੀਂ ਨਿਕਲੀ। ਭੈੜੀ ਮੱਤ ਛੱਡਣੀ ਹੈ, ਗੁਰਮਤਿ ਨੂੰ ਧਾਰਨ ਕਰਨਾ ਹੈ, ਦੁਰਮਤ ਨੂੰ ਛੱਡਣਾ ਹੈ।
ਦੁਰਮਤ ਮੈਲ ਨ ਉਤਰੇ ਕਿਉ ਤੀਰਥ ਨਹਾਈਐ, ਪੀਰ ਮੁਰੀਦਾ ਪਿਰਹੜੀ। ਗੁਰੂ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਨ ਵਾਲਾ ਸਾਡੇ ਵਾਸਤੇ ਸਾਡਾ ਗੁਰੂ ਨਾਨਕ ਹੀ ਪੀਰ ਹੈ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੇ ਜਗ ਬੁਰਾਨੰ। ਸਾਡੇ ਵਾਸਤੇ ਗੁਰੂ ਨਾਨਕ ਦਾ ਉਪਦੇਸ਼ ਸ਼ਬਦ ਗਿਆਨ ਹੀ ਪੀਰ ਹੈ। ਸਾਨੂੰ ਆ ਮਟੀਆਂ ਲਾ ਹਰੇ ਕੱਪੜੇ ਚੜਾਉਣ ਦੀ ਲੋੜ ਨਹੀਂ। ਸਾਡਾ ਅਕਾਲ ਪੁਰਖ ਤੇ ਗੁਰੂ ਨਾਨਕ ਸਾਡੇ ਵਾਸਤੇ ਸਭ ਕੁਝ ਹੈ। ਸਭ ਤੋਂ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ, ਸਾਰਿਆਂ ਤੋਂ ਵੱਡਾ ਮੇਰਾ ਬਾਬਾ ਨਾਨਕ। ਸਾਨੂੰ ਹੋਰ ਕਿਸੇ ਦੀ ਲੋੜ ਨਹੀਂ। ਪੀਰ ਮੁਰੀਦਾ ਪਿਰਹੜੀ ਸੁਖ ਸਹਿਜ ਸਮਾਈਐ। ਕਹਿੰਦੇ ਗੁਰੂ ਪੀਰ ਦੇ ਨਾਲ ਸਾਂਝ ਪਾ ਤੇ ਤੈਨੂੰ ਸੁੱਖ ਮਿਲੇਗਾ ਤੇ ਸਹਿਜ ਅਵਸਥਾ 'ਚ ਲੈ ਜਾਏਗਾ। ਹਰ ਕੋਈ ਇੱਛਾ ਇੱਕੋ ਹੀ ਹੈ ਸਾਡੀ ਸਾਰਿਆਂ ਦੀ ਵੀ ਸੁੱਖ ਮਿਲ ਜਾਵੇ, ਅਸੀਂ ਸ਼ਾਂਤ ਹੋ ਜਾਈਏ, ਸਾਡਾ ਮਨ ਟਿਕ ਜਾਵੇ। ਤੇ ਪਾਤਸ਼ਾਹ ਕਹਿੰਦੇ ਟਿਕੇਗਾ ਜਦੋਂ ਤੂੰ ਇੱਕ ਦਾਤੇ ਨੂੰ ਯਾਦ ਕਰੇਗਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਇੱਛਾ ਪੂਰੀਆਂ ਕਰਾਉਣੀਆਂ ਤੇ ਇੱਕੋ ਇੱਕ ਦਾਤਾ ਹੈ ਪ੍ਰਮਾਤਮਾ। ਜਾ ਕੇ ਵਸ ਹੈ ਕਾਮ ਧੇਨਾ। ਕਾਮ ਧੇਨ ਗਊ ਕਹੀ ਜਾਂਦੀ ਹੈ, ਸਵਰਗ 'ਚ ਰਹਿੰਦੀ। ਪੰਡਤਾਂ ਦੇ ਮੁਤਾਬਕ ਇਹ ਸਵਰਗ ਦੇ ਵਿੱਚ ਕਾਮ ਧੇਨ ਗਊ ਰਹਿੰਦੀ ਹੈ। ਜਿਹੜਾ ਇਹਦਾ ਸਿਮਰਨ ਕਰੇਗਾ ਉਹਦੀਆਂ ਇਹ ਗਾਂ ਇੱਛਾ ਪੂਰੀਆਂ ਕਰ ਦੇਗੀ। ਗੁਰੂ ਰਾਮਦਾਸ ਜੀ ਨੇ ਲੰਬੀ ਲਕੀਰ ਖਿੱਚ ਦਿੱਤੀ। ਕਹਿਣ ਲੱਗੇ ਪਹਿਲਾਂ ਅਸੀਂ ਗਾਂ ਨੂੰ ਯਾਦ ਕਰਾਂਗੇ, ਫਿਰ ਪਾਰਜਾਤ ਰੁੱਖ ਨੂੰ ਯਾਦ ਕਰਾਂਗੇ। ਉਹ ਭਲਿਆ ਇਹਨਾਂ ਦਾ ਖਹਿੜਾ ਛੱਡੋ, ਸਿੱਧਾ ਅਕਾਲ ਪੁਰਖ ਨੂੰ ਯਾਦ ਕਰੋ ਜਿਹਦੇ ਅਧੀਨ ਇਹ ਆਉਂਦੀਆਂ ਨੇ। ਪਾਰਜਾਤ ਹੋਵੇ, ਕਾਮਧੇਨ ਗਊ ਹੋਵੇ, ਚਾਹੇ ਹੋਰ ਕੋਈ ਦੇਵੀ ਦੇਵਤਾ ਹੋਵੇ, ਪਾਤਸ਼ਾਹ ਜੀ ਕਹਿੰਦੇ ਇੱਕ ਅਕਾਲ ਪੁਰਖ ਤੋਂ ਉੱਪਰ ਕੁਝ ਨਹੀਂ ਹੈ, ਸਾਰੇ ਉਹਦੇ ਤੋਂ ਥੱਲੇ ਹੈ। ਫਿਰ ਵੱਡੇ ਨੂੰ ਸੇਵ, ਜਿਹਦੀ ਵੱਡੇ ਅਫਸਰ ਨਾਲ ਸਾਂਝ ਹੋਵੇ, ਉਹ ਸਿਪਾਹੀਆਂ ਦੇ ਤਰਲੇ ਕੱਢੀ ਜਾਵੇ, ਚੰਗੀ ਗੱਲ ਨਹੀਂ। ਪਾਤਸ਼ਾਹ ਕਹਿੰਦੇ ਤੇਰੀ ਵੱਡੇ ਨਾਲ ਸਾਂਝ ਪਾ, ਸਿੱਧੀ ਦੀ ਸਿੱਧੀ ਜੁੜ ਜਾ ਉਹਦੇ ਨਾਲ, ਇਹਨਾਂ ਚੀਜ਼ਾਂ ਦੀ ਪੂਜਾ ਕਰਨ ਦੀ ਲੋੜ ਨਹੀਂ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ। ਹੇ ਮੇਰੀ ਜਿੰਦੇ, ਹੇ ਮੇਰੇ ਮਨ, ਐਸੇ ਥਿਰ ਰਹਿਣ ਵਾਲੇ ਪਰਮਾਤਮਾ ਨੂੰ ਯਾਦ ਕਰ, ਉਹਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈ, ਜਿਹਨੂੰ ਵਸਾ ਕੇ ਸਭ ਕੁਝ ਮਿਲ ਜਾਂਦਾ ਹੈ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਸਾਰੇ ਸੁੱਖ ਮਿਲ ਗਏ, ਸਾਰੇ ਸੁੱਖਾਂ 'ਚ ਧਨ ਦੌਲਤ ਵੀ ਮਿਲ ਗਿਆ, ਧੀ ਪੁੱਤ ਵੀ ਮਿਲ ਗਿਆ, ਤੰਦਰੁਸਤੀ ਵੀ ਮਿਲ ਗਈ, ਸ਼ੋਭਾ ਵਡਿਆਈ ਅਹੁਦੇ ਵੀ ਮਿਲ ਗਏ, ਸਾਰੇ ਸੁੱਖ ਮਿਲ ਗਏ, ਕੋਈ ਪਿੱਛੇ ਛੁੱਟਿਆ ਹੀ ਨਹੀਂ।
ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਹੇ ਮੇਰਿਆ ਮਨਾ, ਤਾਂ ਸੁੱਖ ਮਿਲੇਗਾ ਜਦੋਂ ਉਸ ਦਾਤੇ ਨਾਲ ਜੁੜੇਗਾ। ਫਿਰ ਜੁੜਨ ਵਾਸਤੇ ਕੀ ਕਰੀਏ? ਸਾਹਿਬ ਜੀ ਕਹਿੰਦੇ ਜਪ ਮਨ ਸਤਨਾਮ। ਹੇ ਮੇਰਿਆ ਮਨਾ, ਪਰਮਾਤਮਾ ਅਕਾਲ ਪੁਰਖ ਨੂੰ ਯਾਦ ਕਰ। ਜਪ ਮਨ ਸਤਨਾਮ, ਸਦਾ ਸਤਨਾਮ। ਸਤਨਾਮ ਸਦੀਵੀ ਹੋਂਦ ਵਾਲਾ, ਜਿਹੜਾ ਕਦੇ ਖਤਮ ਨਹੀਂ ਹੁੰਦਾ। ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਸਦਾ ਜਪਦਾ ਰਹੇ ਤੇ ਹੋਵੇਗਾ ਕੀ? ਹਲਤ ਪਲਤ ਮੁਖ ਉਜਲ ਹੋਈ ਹੈ। ਕਹਿੰਦੇ ਇੱਥੇ ਤੇ ਉੱਥੇ ਮੁਖ ਉਜਲਾ ਹੋ ਗਿਆ। ਨਿਤ ਧਿਆਈਏ ਹਰ ਪੁਰਖ ਨਿਰੰਜਣਾ। ਕਹਿੰਦੇ ਹੇ ਮੇਰਿਆ ਮਨਾ, ਸਦਾ ਹੀ ਉਹਨੂੰ ਯਾਦ ਕਰਦਾ ਰਹੇ, ਜਿਹੜਾ ਇੱਥੇ ਵੀ ਤੇਰੀ ਬਾਂਹ ਫੜੇ ਤੇ ਉੱਥੇ ਵੀ ਤੇਰੀ ਬਾਂਹ ਫੜੇ, ਜਿਹੜਾ ਕਦੇ ਵੀ ਤੇਰਾ ਸਾਥ ਨਾ ਛੱਡੇ, ਉਹਨੂੰ ਯਾਦ ਕਰਦਾ ਰਹੇ। ਰਹਾਉ। ਜਹ ਹਰ ਸਿਮਰਨ ਭਇਆ। ਕਹਿੰਦੇ ਜਿੱਥੇ ਪ੍ਰਮਾਤਮਾ ਦਾ ਸਿਮਰਨ ਚੱਲਣ ਲੱਗ ਜਾਂਦਾ ਏ, ਜਿੱਥੇ ਪ੍ਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਹੋ ਜਾਂਦਾ ਏ, ਤਹਿ ਉਪਾਦ ਗਤ ਕੀਨੀ। ਕਹਿੰਦੇ ਉੱਥੋਂ ਝਗੜੇ ਬਖੇੜੇ ਦਵੈਸ਼ ਉੱਡ ਜਾਂਦਾ ਏ, ਉੱਥੋਂ ਬੁਰਾਈਆਂ ਨਿਕਲ ਜਾਂਦੀਆਂ ਨੇ, ਉੱਥੇ ਸੁੱਖ ਆ ਕੇ ਵਸ ਜਾਂਦਾ ਏ। ਝਲਾਂਗੇ ਉਠ ਨਾਮ ਜਪ ਨਿਸ ਬਾਸੁਰ ਅਰਾਧ, ਕਾਰਾ ਤੁਝੇ ਨਾ ਵਿਆਪਈ ਨਾਨਕ ਮਿਟੇ ਉਪਾਦ। ਪਾਤਸ਼ਾਹ ਕਹਿੰਦੇ ਸਵਖਤੇ ਜੇ ਉੱਠ, ਝਲਾਂਗੇ ਦਾ ਅਰਥ ਹੈ ਸਵੇਰ ਵੇਲਾ, ਸਵਖਤਾ ਜਿਹਨੂੰ ਅੰਮ੍ਰਿਤ ਵੇਲਾ ਕਹਿੰਦੇ ਆ। ਝਲਾਂਗੇ ਉੱਠ ਨਾਮ ਜਪ, ਕਹਿੰਦੇ ਸਵੇਰੇ ਸਵਖਤੇ ਉੱਠ ਤੇ ਨਾਮ ਜਪ। ਨਿਸ ਬਾਸੁਰ ਅਰਾਧ, ਕਹਿੰਦੇ ਸਵੇਰੇ ਜਪ ਕੇ ਛੱਡ ਨਹੀਂ ਦੇਣਾ ਖਹਿੜਾ, ਦਿਨ ਰਾਤ ਉਹਨੂੰ ਯਾਦ ਕਰੀ ਜਾ। ਕਾਰਾ ਤੁਝੇ ਨਾ ਵਿਆਪਈ ਨਾਨਕ ਮਿਟੇ ਉਪਾਦ। ਕਹਿੰਦੇ ਟੈਨਸ਼ਨਾਂ, ਝੋਰੇ, ਪਰੇਸ਼ਾਨੀਆਂ ਕਦੇ ਤੇਰੇ ਉੱਤੇ ਪ੍ਰਭਾਵ ਨਹੀਂ ਪਾਉਣਗੀਆਂ। ਤੂੰ ਚੜ੍ਹਦੀ ਕਲਾ ਦੇ ਵਿੱਚ ਜ਼ਿੰਦਗੀ ਬਤੀਤ ਕਰੇਗਾ ਜੇ ਸਵੇਰ ਵੇਲੇ ਅੰਮ੍ਰਿਤ ਵੇਲਾ ਬਣਾ ਲਿਆ। ਸਵੇਰ ਵੇਲੇ ਨੂੰ ਜੇ ਅੰਮ੍ਰਿਤ ਵੇਲਾ ਬਣਾ ਲਿਆ ਨਾ, ਦਾਤੇ ਨਾਲ ਜੁੜ ਗਿਆ, ਉਹਦੀਆਂ ਵਡਿਆਈਆਂ ਨਾਲ ਜੁੜ ਗਿਆ, ਕਹਿੰਦੇ ਸਾਰੀ ਦਿਹਾੜੀ ਫਿਰ ਉਹਨੂੰ ਯਾਦ ਕਰਦਾ ਰਹੇ ਤੇ ਕਿਰਤ ਕਮਾਈ ਕਰੀ ਜਾ। ਜਦੋਂ ਕਿਰਤ ਕਮਾਈ ਕਰੀ ਜਾਏਗਾ ਫਿਰ ਤੇਰਾ ਮਨ ਖਿੜਿਆ ਰਹੇਗਾ। ਤੇ ਸਾਹਿਬ ਜੀ ਕਹਿੰਦੇ ਨੇ ਤਹਿ ਉਪਾਦ ਗਤ ਕੀਨੀ, ਉਥੋਂ ਝਗੜੇ ਬਖੇੜੇ ਦੂਰ ਹੋ ਗਏ। ਚਹਿ ਹਰ ਸਿਮਰਨ ਭਇਆ ਤਹਿ ਉਪਾਦ ਗਤ ਕੀਨੀ, ਵੱਡ ਭਾਗੀ ਹਰ ਜਪਣਾ। ਕਹਿੰਦੇ ਵੱਡਿਆਂ ਭਾਗਾਂ ਦੇ ਨਾਲ ਉਹਨੂੰ ਜਪਿਆ ਜਾਂਦਾ ਏ, ਦਾਤੇ ਨੂੰ ਯਾਦ ਕੀਤਾ ਜਾਂਦਾ ਏ, ਹਰ ਕੋਈ ਯਾਦ ਨਹੀਂ ਕਰ ਪਾਉਂਦਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਕਹਿੰਦੇ ਨਾਨਕ ਨੂੰ ਵੀ ਪਰਮਾਤਮਾ ਨੇ, ਗੁਰੂ ਨੇ ਇਹ ਮਤ ਸਮਝਾ ਦਿੱਤੀ ਹੈ।
ਜਪ ਹਰ ਭਵਜਲ ਤਰਨਾ। ਕਹਿੰਦੇ ਗੁਰੂ ਨੇ ਕੀ ਮੱਤ ਦਿੱਤੀ ਹੈ ਕਿ ਹਰੀ ਪਰਮਾਤਮਾ ਨੂੰ ਜਪਦਾ ਰਹਿ ਤੇ ਜਪਦਿਆਂ ਜਪਦਿਆਂ ਇਸ ਭਵਜਲ, ਇਸ ਸੰਸਾਰ ਨੂੰ ਤਰ ਜਾਏਗਾ, ਸੌਖਾ ਹੋ ਜਾਏਗਾ ਤੇਰੇ ਵਾਸਤੇ ਤਰਨਾ। ਦਾਤੇ ਪਰਮਾਤਮਾ ਦੇ ਗੁਣ ਗਾਇਆ ਕਰ, ਉਹ ਹਰ ਵੇਲੇ ਤੇਰੇ ਨਾਲ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਮਾਲੇ। ਗੁਰੂ ਸਦਾ ਹੀ ਤੇਰੇ ਨਾਲ ਰਹਿੰਦਾ ਏ, ਅੰਗ ਸੰਗ ਰਹਿੰਦਾ ਏ। ਜਦੋਂ ਉਹਨੂੰ ਯਾਦ ਕਰੇਗਾ, ਤੇਰੀ ਜ਼ਿੰਦਗੀ ਚੜ੍ਹਦੀ ਕਲਾ ਵਾਲੀ ਬਣ ਜਾਵੇਗੀ। ਜਦੋਂ ਤੇਰੇ ਅੰਦਰੋਂ ਉਹ ਵਿਸਰ ਗਿਆ, ਆਖਾਂ ਜੀਵਾਂ ਵਿਸਰੇ ਮਰ ਜਾਊਂ। ਜਦੋਂ ਤੂੰ ਆਖਿਆ ਰਿਹਾ ਤੇ ਜਿਉਂਦਾ ਸੀ, ਜਦੋਂ ਤੂੰ ਭੁਲਾ ਦਿੱਤਾ, ਉਦਣ ਆਤਮਿਕ ਤੌਰ ਤੇ ਚੜ੍ਹਦੀ ਕਲਾ ਵਾਲੇ ਪਾਸੇ ਤੂੰ ਮਰ ਗਿਆ, ਢਹਿੰਦੀ ਕਲਾ ਆ ਗਈ, ਪਰੇਸ਼ਾਨੀਆਂ ਆ ਗਈਆਂ, ਟੈਨਸ਼ਨਾਂ ਆ ਗਈਆਂ, ਦੁੱਖ ਤਕਲੀਫਾਂ ਆ ਗਈਆਂ। ਤੂੰ ਜ਼ਿੰਦਗੀ ਨੂੰ ਹੁਣ ਬਤੀਤ ਨਹੀਂ ਕਰ ਰਿਹਾ, ਜ਼ਿੰਦਗੀ ਦਾ ਭਾਰ ਢੋ ਰਿਹਾ ਹੈ। ਜਦੋਂ ਉਹ ਭੁੱਲ ਗਿਆ, ਜਦੋਂ ਉਹ ਯਾਦ ਆ ਗਿਆ, ਫਿਰ ਤੇਰੇ ਅੰਦਰ ਦਇਆ, ਸੰਤੋਖ, ਧੀਰਜ, ਧਰਮ, ਨਿਰਭਉਪੁਣਾ, ਨਿਰਵੈਰਤਾ ਆ ਗਈ। ਤੂੰ ਚੜ੍ਹਦੀ ਕਲਾ 'ਚ ਅੱਗੇ ਵਧਦਾ ਜਾਂਦਾ ਏ। ਇੱਥੇ ਤਾਂ ਮੌਤ ਦਾ ਵੀ ਡਰ ਡਰਾਉਂਦਾ ਨਹੀਂ।